ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਮੇਰੀ ਇੱਕ ਨਵੀਂ ਵੀਡੀਓ 'ਚ। ਅੱਜ ਆਪਾਂ ਆਏ ਆ ਪਿੰਡ ਡੀਂਗ ਵਾਲਾ, ਡੀਂਗ ਵਾਲਾ ਹੀ ਹੈ ਨਾ ਬਾਈ?
ਹਾਂਜੀ।
ਡੀਂਗ ਵਾਲੇ ਪਿੰਡ ਆਏ ਆ। ਆ ਤੁਸੀਂ ਟਰੈਕਟਰ ਦੇਖ ਰਹੇ ਹੋਵੋਗੇ, ਆ Fordson Major, ਅੱਜ ਤੋਂ 71 ਸਾਲ ਪੁਰਾਣਾ, 70 ਤੇ 71 ਸਾਲ ਪੁਰਾਣਾ ਟਰੈਕਟਰ। ਬਾਈਆਂ ਨੇ ਬੜਾ ਸਾਂਭ ਕੇ ਰੱਖਿਆ। ਆ ਬਾਈ ਆ ਆਪਣਾ ਖਾਨ ਸਾਹਿਬ, ਇਹਨਾਂ ਦੇ ਦਾਦੇ ਜੀ ਨੇ ਇਹ ਟਰੈਕਟਰ ਖਰੀਦਿਆ ਸੀ। ਹੋਰ ਖਾਨ ਸਾਹਿਬ, ਕੀ ਹਾਲ ਹੈ?
ਠੀਕ ਹੈ ਬਾਈ ਜੀ, ਤੁਹਾਡੇ ਸੁਣਾਓ?
ਵਧੀਆ ਵਧੀਆ। ਇਹ ਕੀ ਮਾਡਲ ਟਰੈਕਟਰ ਆ ਬਾਈ?
ਇਹ 1949 ਦਾ ਮਾਡਲ ਹੈਗਾ ਜੀ।
1949 ਮਾਡਲ।
ਹਾਂਜੀ।
ਤੇ ਇਹ ਕਿੱਥੋਂ ਲਿਆ ਸੀਗਾ ਜੀ ਉਦੋਂ?
ਇਹ ਆਪਾਂ ਲਿਆਂਦਾ ਸੀ ਦਿੱਲੀਓਂ, ਦਾਦਾ ਜੀ ਲਿਆਏ ਸੀਗੇ, ਮੇਰੇ ਦਾਦਾ ਜੀ ਹੈ।
ਠੀਕ ਹੈ ਜੀ।
ਉਹ ਲਿਆਏ ਸੀ ਦਿੱਲੀਓਂ।
ਠੀਕ ਹੈ, ਦਿੱਲੀਓਂ ਲੈ ਕਿੰਨੇ ਦਾ ਲੈ ਕੇ ਆਂਦਾ ਸੀਗਾ ਜੀ ਉਦੋਂ?
ਇਹ ਉਸ ਟਾਈਮ 'ਚ ਲਿਆਂਦਾ ਸੀ ਬਈ 13,000 ਦਾ।
13,000 ਦਾ।
ਹਾਂਜੀ।
ਠੀਕ ਹੈ। ਫੇਰ ਮਤਲਬ ਤਿੰਨ ਪੀੜ੍ਹੀਆਂ ਨੂੰ ਰੋਟੀ ਖਵਾਈ ਆ ਟਰੈਕਟਰ ਨੇ ਤੁਹਾਡੇ ਨੇ।
ਹਾਂਜੀ, ਅੱਜ ਉਹ ਸਭ ਕੁਝ ਬਣਿਆ ਇਹਦੇ ਕਰਕੇ ਹੀ ਬਣਿਆ, ਭੱਠਾ, ਜ਼ਮੀਨ, ਜੋ ਕੁਝ ਵੀ ਹੈ ਇਹਦੀ ਦੇਣ ਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਕਿੰਨੇ ਸਿਲੰਡਰ ਟਰੈਕਟਰ ਹੈ ਜੀ ਇਹ?
ਇਹ 4 ਸਿਲੰਡਰ ਟਰੈਕਟਰ ਹੈ ਜੀ।
ਠੀਕ ਹੈ ਜੀ। ਕਿੰਨੇ ਹਾਰਸ ਪਾਵਰ ਹੈ ਇਹ?
ਇਹ 52 ਹਾਰਸ ਪਾਵਰ ਹੈ ਜੀ।
ਯਾਰ ਖਾਨ ਸਾਹਿਬ, ਬੜਾ ਤੁਸੀਂ ਸਾਂਭ ਕੇ ਟਰੈਕਟਰ ਰੱਖਿਆ, ਇੰਨਾ ਟਾਈਮ ਹੋ ਗਿਆ ਤੇ ਵਧੀਆ ਹਾਲਤ ਚੱਲਦਾ ਟਰੈਕਟਰ ਹੈ। ਕੀ ਕੀ ਕੰਮ 'ਚ ਕੀ ਕੀ ਯੂਜ਼ ਕਰਦੇ ਹੋ ਇਹਨੂੰ ਤੁਸੀਂ?
ਐਨ ਤਾਂ ਵੈਸੇ ਤਾਂ ਸ਼ੌਂਕ ਨੂੰ ਰੱਖਿਆ ਹੈਗਾ, ਬਾਕੀ ਮਾੜਾ ਮੋਟਾ ਖੇਤੀਬਾੜੀ ਕਰ ਲੈਂਦੇ ਆ ਕਦੇ ਕਵਾਰ, ਬਾਕੀ ਤਾਂ ਊਂ ਸ਼ੌਂਕ ਨੂੰ ਰੱਖਿਆ, ਤਿਆਰ ਕਰਵਾਇਆ ਹੋਇਆ ਹੈਗਾ ਜੀ।
ਹਾਂਜੀ, ਠੀਕ ਹੈ। ਤੇ ਟਰੈਕਟਰ ਤਾਂ ਹੋਰ ਵੀ ਆਪਣੇ ਦੂਜੇ ਟਰੈਕਟਰ ਬਾਈ ਬੂਈ ਦੂਜੇ ਟਰੈਕਟਰ ਨਾਲ,
ਹਾਂਜੀ, ਹਾਂ, ਵਾਹੀ ਤਾਂ ਆਪਾਂ ਨਿਊ ਹੋਲੈਂਡ ਤੇ ਹੈਗੇ ਟਰੈਕਟਰ ਹੈਗੇ।
ਮਤਲਬ ਐਵੇਂ ਆ ਵੀ ਇਹ ਬਾਪੂ ਦੀ ਨਿਸ਼ਾਨੀ ਆ ਆਪਣੇ ਬਾਪੂ ਦੀ।
ਹਾਂ ਹਾਂ, ਦਾਦਾ ਜੀ ਦੀ ਨਿਸ਼ਾਨੀ ਹੈਗੀ ਜੀ, ਸਾਂਭ ਕੇ ਰੱਖੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਫਿਰ ਜੀ ਸਾਰਾ ਟਰੈਕਟਰ ਓਰੀਜਨਲ ਹੈ?
ਹਾਂ, ਆਲ ਓਰੀਜਨਲ ਹੈ, ਬਸ ਮਾੜਾ ਮੋਟਾ ਕੰਮ ਕਰਵਾਇਆ ਹੋਇਆ ਹੈ ਜੀ, ਜਿਵੇਂ ਸਲਿੱਪ ਲਗਵਾਇਆ ਜਾਂ ਥੋੜਾ ਬਹੁਤ ਬਸ।
ਠੀਕ, ਹਾਂਜੀ। ਅੱਛਾ ਜੱਸੇ, ਸੈਲਫ ਦਿਖਾ ਜੋ। ਬਾਕੀ ਤਾਂ ਜੀ ਸਾਰਾ ਓਰੀਜਨਲ ਹੈ ਟਰੈਕਟਰ। ਇੱਕ ਜੀ ਸੈਲਫ ਲੱਗਿਆ ਹੋਇਆ, ਇੱਕ ਨਵੀਂ ਤਕਨੀਕ ਲੱਗੀ ਵੀ ਆ। ਦੇਖੋ ਤੁਸੀਂ ਆਹ ਬਟਨ ਪੰਪ 'ਚ ਚੈੱਕ ਕਰੋ, ਆਹ ਆਪਾਂ ਦੱਬਦੇ ਆ ਫਿਰ ਤੇਲ ਗਾਂਹ ਜਾਂਦਾ, ਫਿਰ ਸਟਾਰਟ ਹੁੰਦਾ, ਨਹੀਂ ਨਹੀਂ ਸਟਾਰਟ ਨਹੀਂ ਹੁੰਦਾ।
ਫੇਰ ਹੀ ਸਟਾਰਟ ਹੋਊਗਾ, ਸਟਾਰਟ ਨਹੀਂ।
ਤੇ ਜਿਹੜੀ ਇੱਥੇ ਇੱਕ ਪੁਲੀ ਲੱਗੀ ਹੁੰਦੀ ਸੀ, ਪੁਲੀ ਜੀ।
ਉਹ ਇੱਥੇ ਸੀਗੀ ਜੀ, ਠੀਕ ਹੈ, ਉਹ ਕਟਵਾਤੀ ਜੀ, ਉਹਦੀ ਜਗ੍ਹਾ ਆਪਾਂ ਸਲਿੱਪ ਕਰਵਾ ਲਿਆ ਸੀਗਾ।
ਹਾਂਜੀ, ਠੀਕ ਹੈ ਜੀ। ਆ ਜਾ ਨੇੜੇ ਕਰ ਲਾ ਜੱਸੇ।
ਹਾਂਜੀ।
ਆ ਤੁਸੀਂ ਪੰਪ ਚੈੱਕ ਕਰੋ ਜੀ, ਜਮਾ ਓਰੀਜਨਲ ਉਹਨਾਂ ਟਾਈਮ ਦਾ ਲੱਗਿਆ ਪੰਪ ਹੈ ਜੀ। ਹੋਰ ਜੀ ਇਹ ਚ ਹੋਰ ਕੀ ਬਦਲਾਵ ਕੀਤੇ ਆ?
ਹੋਰ ਤਾਂ ਕੁਛ ਨਹੀਂ, ਬਸ ਆ ਜਿਵੇਂ ਛਤਰੀ ਵਗੈਰਾ ਥੋੜਾ ਬਹੁਤ ਮੋਡੀਫਾਈ ਕਰਵਾਇਆ।
ਹਾਂਜੀ,
ਬਾਕੀ ਆ ਟਾਇਰ ਹੈਗੇ ਆ, ਹੁਣ ਦਿੱਲੀਓਂ ਲਿਆਂਦੇ ਸੀਗੇ, ਉੱਥੇ ਦਿੱਲੀਓਂ ਮੰਗਵਾਏ ਆ।
ਅੱਛਾ ਟਾਇਰ,
ਹਾਂ, ਬਣਵਾਏ ਆ ਸਪੈਸ਼ਲ।
ਅੱਛਾ ਇੱਥੇ ਆਪਣੇ ਨਹੀਂ ਮਿਲਦੇ ਟਾਇਰ?
ਇੱਥੇ ਤਾਂ ਨਹੀਂ ਮਿਲਦੇ, ਇਹ ਦਿੱਲੀਓਂ ਬਣਵਾਏ ਸੀਗੇ ਆਪਾਂ ਆਰਡਰ ਤੇ।
ਤੇ ਆਹ ਜੀ ਰਿਮ ਚੈੱਕ ਕਰੋ, ਆਹ ਰਿਮ ਨਾਲ ਦੇ ਆ।
ਹਾਂਜੀ, ਨਾਲ ਦੇ ਹੀ ਆ ਵੀ।
ਇਹ ਤਾਂ ਯਾਰ ਬਹੁਤ ਵਜਨੀ ਰਿਮ ਆ,
ਇਹ ਕਲਰ ਵੀ ਨਹੀਂ ਕਰਵਾਇਆ, ਕਲਰ ਵੀ ਨਾਲ ਦਾ ਹੀ ਹੈ।
ਕਲਰ ਵੀ ਸੇਮ ਆਹੀ ਆਉਂਦਾ ਸੀ।
ਹਾਂ, ਨਾਲ ਹੀ ਆ, ਨਾਲ ਦਾ ਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਪੂਰਾ ਜੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਹੈ। ਅੱਛਾ ਦੱਸਿਆ, ਲਿਫਟ ਲੁਫਟ ਇਹਦੀ ਕਿਵੇਂ ਕੰਮ ਕਰਦੀ ਸੀ ਬਾਈ?
ਲਿਫਟ ਦਾ ਇਹਦੇ ਆ ਜਿਹੜਾ ਆ ਲੀਵਰ ਹੈਗਾ, ਇਹਦੇ ਨਾਲ ਕੰਮ ਕਰਦੀ ਹੈ।
ਹਾਂਜੀ।
PTO ਚਲਾ ਕੇ ਤੇ ਇਹਦੇ ਨਾਲ ਕੰਮ ਕਰਦੀ ਸੀ, PTO ਵੀ ਚੱਲਦਾ ਸੀ, ਨਾਲ ਲਿਫਟ ਵੀ ਕੰਮ ਕਰਦੀ ਸੀ।
ਤੇ ਪੂਰੀ ਕਾਮਯਾਬ ਲਿਫਟ ਸੀਗੀ?
ਹਾਂਜੀ, ਪੂਰੀ ਫੁੱਲ।
ਜ਼ੋਰ ਜ਼ਾਰ ਤਾਂ ਬਹੁਤ ਹੋਣਾ ਬਾਈ ਇਹ ਟਰੈਕਟਰ।
ਹਾਂ, ਬਹੁਤ ਹੈ ਜ਼ੋਰ ਤਾਂ।
ਤੇ ਜਦੋਂ ਆਪਾਂ ਵਾਹੁੰਦੇ ਬੂੰਦੇ ਸੀ ਕਿੰਨਾ ਤੇਲ ਖਾ ਜਾਂਦਾ ਸੀ?
ਇਹ 2-2.5 ਲੀਟਰ ਖਾ ਜਾਂਦਾ ਸੀਗਾ ਜੀ।
ਠੀਕ ਹੈ, ਏਰੀਆ ਪੂਰਾ ਲੈਂਦਾ ਹੋਊਗਾ ਮੁੜਨ ਤੇ, ਵੱਡਾ ਟਰੈਕਟਰ ਹੈ ਨਾ।
ਹਾਂ, ਕਿਉਂਕਿ ਪਾਵਰ ਸਟੀਅਰਿੰਗ ਹੈ ਨਹੀਂ ਵੈਸੇ, ਬਾਕੀ ਊਂ ਹੁਣ ਸੌਖਾ ਮੁੜ ਜਾਂਦਾ ਹੈਗਾ ਵੈਸੇ ਤਾਂ, ਕੋਈ ਦਿੱਕਤ ਨਹੀਂ।
ਅੱਛਾ, ਉਹ ਹੁਣ ਪਾਵਰ ਤਾਂ ਨਹੀਂ ਕਰਾ ਰੱਖਿਆ ਇਹਨੂੰ?
ਨਹੀਂ, ਪਾਵਰ ਨਹੀਂ ਕਰਵਾਇਆ। ਬਾਕੀ ਸਾਰਾ ਆਲ ਓਰੀਜਨਲ ਹੈਗਾ, ਕੁਛ ਨਹੀਂ, ਬਸ ਮਾੜਾ ਮੋਟਾ ਚੇਂਜ ਕਰਵਾਇਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਦੱਸੋ ਜੀ, ਇਹ ਟਰੈਕਟਰ ਦੇ ਖਾਸੀਅਤਾਂ ਬਾਰੇ ਦੱਸੋ, ਕਿਵੇਂ ਸ਼ੁਭ, ਕਿੰਨਾ ਟਾਈਮ ਹੋ ਗਿਆ, ਕਿਵੇਂ ਚੱਲਿਆ?
ਇਹ ਤਾਂ ਬਸ ਜਦੋਂ ਦਾ ਲਿਆਂਦਾ ਉਸ ਤੋਂ ਬਾਅਦ ਬਸ ਵੀ ਐਂ ਸਮਝ ਲਓ ਫਰਸ਼ ਤੋਂ ਅਰਸ਼ ਤੇ ਪਹੁੰਚ ਗਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹਦਾ ਇੰਜਨ ਉਂਜਨ ਹੋਇਆ?
ਇਹਦਾ ਇੰਜਨ ਵੈਸੇ ਹੁਣ ਕਰਵਾਇਆ ਸੀਗਾ ਵੀ ਮਤਲਬ ਜਦੋਂ ਤਿਆਰ ਕਰਵਾਇਆ ਸੀ ਨਾ, ਉਦੋਂ ਸਭ ਰੈਡੀ ਕਰਵਾਇਆ ਸੀਗਾ, ਇੱਕ ਇੱਕ ਚੀਜ਼ ਮਤਲਬ ਖੋਲ ਕੇ ਸਭ ਕੁਝ ਰੈਡੀ ਕਰਵਾਇਆ ਵੀ ਕੱਲ ਨੂੰ ਕੋਈ ਦਿੱਕਤ ਨਾ ਆਵੇ ਜੀ।
ਹਾਂਜੀ। ਤੇ ਇੰਜਨ ਕਰਾਇਆ ਕਿੱਥੋਂ ਸੀਗਾ ਜੀ?
ਇਹ ਆਪਣੇ ਪੀਲੇ ਉਂਗਾਂ ਤੋਂ।
ਇੱਥੇ ਮਿਸਤਰੀ। ਤੇ ਸਮਾਨ ਕਿੱਥੋਂ ਮਿਲਿਆ ਜੀ ਫਿਰ ਇਹਦਾ?
ਹਾਂ, ਇਹ ਸਮਾਨ ਤਾਂ ਦਿੱਲੀਓਂ ਮੰਗਵਾਇਆ ਸੀਗਾ ਜੀ।
ਦਿੱਲੀਓਂ ਲਿਆਉਣਾ ਪੈਂਦਾ ਸਮਾਨ,
ਹਾਂ, ਇੱਥੋਂ
ਰੁਲੀਆ ਰਾਮ ਮਿਸਤਰੀ।
ਰੋਲੀਆ ਰਾਮ ਮਿਸਤਰੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਟੈਂਕੀ ਕਿੰਨੇ ਲੀਟਰ ਦੀ ਹੈ ਇਹਦੀ?
ਇਹ ਟੈਂਕੀ ਹੈ 60-65 ਲੀਟਰ ਦੀ ਹੈਗੀ।
60-65 ਲੀਟਰ ਦੀ ਹੋਊਗੀ ਟੈਂਕੀ।
ਹਾਂਜੀ।
ਆ ਬਾਈ ਚਲਾਉਂਦਾ। ਠੀਕ ਹੈ ਜੀ। ਆਹ ਟਰੈਕਟਰ ਇੱਕ ਗੱਲ ਹੈ ਜੀ, ਮਜ਼ਬੂਤ ਲੋਹਾ ਹੀ ਲੋਹਾ ਲਾਇਆ, ਟਰੈਕਟਰ ਮਜ਼ਬੂਤ ਬਹੁਤ ਆ। ਆਪਾਂ ਹੋਰ ਟਰੈਕਟਰ ਤੇ ਦੇਣੇ ਆ, ਜੇ ਆਪਾਂ ਸ਼ੋਅ ਤੇ ਥੋੜਾ ਜਿਹਾ ਹੱਥ ਰੱਖ ਦਈਏ ਡੈਂਟ ਪੈ ਜਾਂਦਾ। ਇਹਦਾ ਲੋਹਾ ਦੇਖੋ ਤੁਸੀਂ, ਬਹੁਤ ਜਿਵੇਂ ਸਾਰਾ ਲੋਹਾ ਇਹ ਚ ਹੀ ਧੱਕਦਾ ਟਰੈਕਟਰ, ਕੀ ਜਹਾਜ਼ ਹੀ ਬਣਾ ਰੱਖਿਆ।
ਹਾਂ, ਡੈਂਟ ਪੈ ਜਾਂਦਾ ਹੈ ਇੰਨਾ। ਹਾਂ
ਬਦਲਿਆ ਜਾਂਦਾ।
ਆਹ ਸਲੈਂਸਰ ਚੇਂਜ ਹੈ ਜੀ।
ਹਾਂ, ਸਲੈਂਸਰ ਚ।
ਸਲੈਂਸਰ ਅੰਦੇ ਵਾਲਾ ਕੀ ਵਡਵਾਤਾ ਸੀ ਪਹਿਲਾਂ, ਦੂਜਾ ਪਵਾਇਆ ਸੀ ਜਾਲੀ ਵਾਲਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਆ ਜੀ ਇੱਧਰ ਜੈਸੇ ਲੋਗੋ ਚੈੱਕ ਕਰਾ, ਆਹ ਓਰੀਜਨਲ ਲੋਗੋ ਆ, ਆਹੀ ਲੋਗੋ ਆਉਂਦਾ ਸੀ।
ਹਾਂ, ਓਰੀਜਨਲ ਲੋਗੋ ਹੈ।
ਆ ਜਾਲੀਆਂ ਜੂਲੀਆਂ ਸਭ ਨਾਲ ਦੀਆਂ ਜੀ।
ਇਹਦੇ ਵਿੱਚ ਇੱਥੇ ਲਾਈਟਾਂ ਹੁੰਦੀਆਂ ਸੀਗੀਆਂ ਜੀ, ਇਹ ਜਾਲੀਆਂ ਵੀ ਨਾਲ ਦੀ, ਇੱਥੇ ਲਾਈਟਾਂ ਹੁੰਦੀਆਂ ਸੀਗੀਆਂ, ਉਹ ਕਟਵਾ ਦਿੱਤੀਆਂ।
ਠੀਕ ਹੈ ਜੀ। ਤੇ ਆਹ ਕਲਰ ਕੁਲਰ ਤਾਂ ਸਾਰਾ ਨਾਲ ਦਾ ਹੀ ਹੈ, ਓਰੀਜਨਲ ਹੈ।
ਹਾਂ, ਓਰੀਜਨਲ ਕਲਰ ਹੀ ਹੈ, ਉਹੀ ਕਰਵਾਇਆ।
ਅੱਛਾ, ਲਾਈਟਾਂ ਕਢਾ ਦੀਆਂ, ਲਾਈਟਾਂ ਹੁੰਦੀਆਂ ਸੀ ਤੇ ਆਹ ਬਾਅਦ ਚ ਲਵਾ ਲਈਆਂ ਤੁਸੀਂ।
ਹਾਂ ਹਾਂ, ਬਾਅਦ ਚ ਲਵਾਈਆਂ।
ਬਾਕੀ ਥੋੜਾ ਬਹੁਤਾ ਕਰਿਆ ਹੋਇਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਧੋਣ ਵਾਲਾ ਹੈ ਟਰੈਕਟਰ, ਬਾਕੀ ਸਾਰਾ ਕੋਈ ਕਿੱਥੋਂ ਲੀਕ ਵੀ ਹੈ।
ਠੀਕ ਹੈ। ਇਹਦੇ ਗੇਅਰ ਗੂਰ ਲੀਵਰ ਲੂਵਰ ਕਿੰਨੇ ਗੇਅਰ ਹੈ ਜੀ ਇਹਦੇ?
ਹਾਂਜੀ,
ਇਹਦੇ ਹੈ ਤਿੰਨ, ਤਿੰਨ ਅੱਗੇ ਲੱਗਦੇ, ਬੈਕ ਚੌਥਾ।
ਤਿੰਨ ਗੇਅਰ ਹੈ।
ਚੌਥਾ ਬੈਂਕ ਹੈ।
ਚੌਥਾ
ਬਾਕੀ ਹਾਈ ਲੋ ਆ ਗਿਆ, ਹਾਈ ਲੋ ਆ ਗਿਆ, ਰੇਸ ਆ ਗਈ, ਹੈਂਡ ਬ੍ਰੇਕ ਆ।
ਠੀਕ ਹੈ, ਠੀਕ ਹੈ। ਮਤਲਬ ਆਹ ਤਾਂ ਹੈਗਾ ਹਾਈ ਲੋ ਵਾਲਾ, ਆਹ ਲੀਵਰ,
ਹਾਈ ਲੋ, ਹਾਂ, ਹਾਈ ਲੋ। ਰੇਸ ਵਾਲਾ ਹੈਗਾ ਜੀ।
ਚਲੋ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨੀ। ਤੇ ਆਹ ਲੀਵਰ, ਆਹ ਰੇਸ।
ਆ ਰੇਸ ਵਾਲਾ ਹੈ ਜੀ, ਤੇ ਆ ਹੈਂਡ ਬ੍ਰੇਕ ਸੀਗਾ।
ਠੀਕ ਹੈ ਜੀ, ਠੀਕ ਹੈ। ਹੈਂਡ ਬ੍ਰੇਕ ਹੈ, ਹੁਣ ਕੰਮ ਕਰਦੇ ਆ ਹੈਂਡ ਬ੍ਰੇਕ?
ਹਾਂ, ਹੈਂਡ ਬ੍ਰੇਕ ਹੈ। ਆ ਹੁਣ ਤਾਂ ਨਹੀਂ ਕੰਮ ਕਰਦਾ, ਬਾਕੀ ਊਂ ਪਹਿਲਾਂ ਕਰਦਾ ਸੀਗਾ, ਹੁਣ ਤਾਂ।
ਠੀਕ ਹੈ, ਠੀਕ ਹੈ,
ਕਿਉਂਕਿ ਆ
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਮੀਟਰ ਮੂਟਰ ਸਭ ਵਧੀਆ ਪਏ ਆ ਜੀ।
ਹਾਂਜੀ।
ਆਹ ਕੰਮ ਕਰਦੇ ਆ ਬਾਈ ਮੀਟਰ ਸਾਰੇ?
ਹਾਂ, ਕੰਮ ਕਰਦੇ ਆ।
ਸਟਾਰਟ ਕਰਦੇ, ਗਰਮ ਵਾਲਾ, ਰੇਸ ਵਾਲਾ ਹੈ।
ਠੀਕ ਹੈ ਜੀ, ਗਰਮ ਵਾਲਾ ਤੇ ਰੇਸ ਵਾਲਾ।
ਹਾਂਜੀ।
ਇੱਕ ਆ ਜੀ ਸੈਲਫ ਤੁਸੀਂ ਆ ਬਾਅਦ ਚ ਲਵਾਇਆ?
ਹਾਂਜੀ, ਆਹ ਸੈਲਫ ਬਾਅਦ ਚ ਲਵਾਇਆ।
ਲਾਈਟ ਵਾਲਾ ਆ ਗਿਆ, ਆਹ ਲਾਈਟ ਵਾਲਾ ਆ ਗਿਆ।
ਆਹ ਸਟਾਰਟਿੰਗ ਸੈਲਫ ਆ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ। ਠੀਕ ਹੈ ਜੀ ਖਾਨ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਵਾਸਤੇ ਟਾਈਮ ਕੱਢਿਆ। ਧੰਨਵਾਦ।